गांव पधरी, जिला अमृतसर, जहां पर ਗੁਰੂ ਰਾਮਦਾਸ ਜੀ ਦੇ ਗੁਰਪੁਰਬ ਨੂੰ ਸਮਰਪਿਤ ਸਤਾਰਵਾਂ ਸਮਾਗਮ ਔਰ ਮੁੱਖ ਸੇਵਾਦਾਰ ਪ੍ਰਧਾਨ ਬਲਜਿੰਦਰ ਸਿੰਘ, ਸਰਪੰਚ ਚਿਰਮਲ ਸਿੰਘ, ਸਰਦਾਰ ਵਸ਼ਨ ਸਿੰਘ, ਗੁਰਤੇਗ ਸਿੰਘ, ਰਾਜਵੀਰ ਸਿੰਘ, ਕੇਵਲ ਸਿੰਘ, ਬਲਰਾਜ ਸਿੰਘ ਪਟਵਾਰੀ, ਗੁਰੂ ਸਾਹਿਬ ਸਿੰਘ, ਅਵਤਾਰ ਸਿੰਘ, ਕਬੱਡੀ ਖਿਲਾੜੀ ਸਟਾਰ ਰਾਜਾ ਪੱਧਰੀ और सारे सेवादारों के सहयोग के साथ समागम बड़ी श्रद्धा भाव से मनाया गया। आओ दिखाते हैं वहां की लाइव तस्वीरें।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹ।
ਜੈਕਾਰ ਭਇਆ ਜਗ ਅੰਤਰ, ਮੇਰੇ ਲਾਥੀ ਸਗਲ ਵਿਸੂਰੇ। ਪੁਰਖ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਪਰਮੇਸ਼ਰ ਨਾਮ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ।
ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹੈ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦਾ ਜੀ। ਇਹ ਸਮਾਗਮ ਸੰਸਾਰ ਦੇ ਜੋ ਲੋਕ ਨੇ, ਬੱਚੇ ਨੇ ਸਾਡੇ ਨੌਜਵਾਨ ਜਿਹੜੇ ਇਸ ਵੇਲੇ ਬੁਰਾਈਆਂ ਵਿੱਚ ਫਸੇ ਹੋਏ, ਨਸ਼ਿਆਂ 'ਚ ਫਸੇ ਆ, ਉਹਨਾਂ ਨੂੰ ਉਧਰੋਂ ਮੋੜ ਕੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਪ੍ਰਭੂ ਜੀ ਦੇ ਰਸਤੇ ਤੇ ਤੋਰਨ ਵਾਸਤੇ ਇਹ ਸਮਾਗਮ ਰਚਿਆ ਜਾਂਦਾ, ਤਾਂ ਕਿ ਜੋ ਇੱਥੇ ਗੱਲ ਅਕਾਲ ਪੁਰਖ ਦੀ ਹੋਵੇ, ਪ੍ਰਭੂ ਦੀ ਹੋਵੇ, ਤੇ ਜੋ ਬੱਚੇ ਆ ਸਾਡੇ ਜਾਂ ਸਾਰੇ ਹੀ ਜਿਹੜੇ ਪਬਲ ਸੰਗਤ ਆ, ਉਹ ਪਰਮੇਸ਼ਰ ਦੀ ਗੱਲ ਸੁਣ ਕੇ ਬੁਰਾਈ ਵਾਲੇ ਪਾਸੇ ਹਟ ਕੇ ਚੰਗਿਆਈ ਵਾਲੇ ਪਾਸੇ ਲੱਗ ਸਕੇ। ਇਸ ਕਰਕੇ ਇਹ ਸਮਾਗਮ ਜਿਹੜਾ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਨੂੰ ਸਮਰਪਿਤ ਕਰਵਾਇਆ ਜਾਂਦਾ, ਪੱਧਰੀ ਪਿੰਡ ਦੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ, ਇਲਾਕੇ ਵੱਲੋਂ, ਬੱਚੇ ਬੱਚੇ ਵੱਲੋਂ ਬਹੁਤ ਜ਼ਿਆਦਾ ਇਹਦੇ ਵਿੱਚ ਸੇਵਾ ਕੀਤੀ ਜਾਂਦੀ, ਸਹਿਯੋਗ ਦਿੱਤਾ ਜਾਂਦਾ। ਆਪ ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮਦਾਸ ਜੀ ਸੰਗਤ ਵਿੱਚ ਵਸ ਕੇ ਬੱਚਿਆਂ 'ਚ, ਸੰਗਤ ਨਗਰ ਦੇ ਹੋਰ ਲਾਗੇ ਜਾਗੇ ਦੇ ਸਾਰੇ ਇਲਾਕੇ ਦੀ ਸੰਗਤ ਵਸ ਕੇ ਸਮਾਗਮ ਕਰਾਉਂਦੇ ਆ, ਸੇਵਾ ਕਰਦੇ ਆ। ਇਸ ਕਰਕੇ ਇਹ ਸਮਾਗਮ ਜੋ ਆ, ਇਹ ਸੰਗਤ
ਇਸ ਸਮਾਗਮ ਤੇ ਕਿੰਨੇ ਦਿਨ ਪਹਿਲਾਂ ਤੇ ਤਿਆਰੀਆਂ ਹੋਈਆਂ?
ਤਿਆਰੀ ਤੇ ਜਦੋਂ ਤੋਂ ਸਮਾਗਮ ਅੱਜ ਸਮਾਪਤ ਹੋਣਾ ਨਾ ਦੋ ਦਿਨ ਬਾਅਦ, ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ ਅਗਲੇ ਸਾਲ ਦੀ। ਪਰ ਫਿਰ ਵੀ ਜਿਹੜਾ ਘੱਟੋ ਘੱਟ ਇੱਕ ਮਹੀਨਾ ਪਹਿਲਾਂ ਤਿਆਰੀ ਜਿਹੜੀ ਆ, ਉਹ ਹੱਦੋਂ ਜਿਹੜੀ ਜ਼ਿਆਦਾ ਜ਼ੋਰ ਦੇ ਕੇ ਤਿਆਰੀ ਕੀਤੀ ਜਾਂਦੀ ਹੈ, ਤਾਂ ਕਿ ਸਾਰੀਆਂ ਸੇਵਾਵਾਂ ਸੁਚੱਜੇ ਢੰਗ ਨਾਲ ਜਿਹੜੀਆਂ ਨਿਭ ਸਕਣ।
ਇਸ ਸਮਾਗਮ ਦੇ ਵਿੱਚ ਕਿੰਨੀ ਕੁ ਸੰਗਤ ਪਹੁੰਚਦੀ ਹੈ?
ਇਸ ਸਮਾਗਮ ਦੇ ਵਿੱਚ ਜੋ ਸਾਡਾ ਅੰਦਾਜ਼ਾ ਜੀ, ਕੋਈ ਵੀਹ ਕੁ ਹਜ਼ਾਰ ਦੇ ਕਰੀਬ ਦੋ ਦਿਨਾਂ ਵਿੱਚ ਸੰਗਤ ਇੱਥੇ ਦੂਰੋਂ ਨੇੜਿਓਂ, ਵੱਧ ਤੋਂ ਵੱਧ ਕੋਈ ਪੰਜਾਹ ਸੱਠ ਕਿਲੋਮੀਟਰ ਤੋਂ ਵੀ ਸੰਗਤ ਆਉਂਦੀ ਆ, ਪੱਟੀ ਤੋਂ, ਬਟਾਲੇ ਤੋਂ, ਜੰਡਿਆਲੇ ਤੋਂ, ਬਿਆਸ ਤੋਂ ਜੋ ਸੰਗਤ ਇੱਥੇ ਪਹੁੰਚਦੀ ਹੈ ਸਮਾਗਮ ਦੇ ਸਰਵਣ ਕਰਨ ਵਾਸਤੇ।
ਤੁਸੀਂ ਆਉਣ ਵਾਲੀ ਸੰਗਤ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ?
ਸੁਨੇਹਾ ਤੇ ਗੁਰੂ ਸਾਹਿਬ ਦਾ ਜੀ, ਅਕਾਲ ਪੁਰਖ ਵਾਹਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਆ। ਇਹੋ ਹੀ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਸੰਗਤ, ਸਾਡੇ ਬੱਚੇ, ਸਾਡੀਆਂ ਬੱਚੀਆਂ ਇਹ ਮਹਾਰਾਜ ਦਾ ਉਪਦੇਸ਼ ਸੁਣ ਕੇ, ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਸੁਣ ਕੇ, ਗੁਰਬਾਣੀ ਦਾ ਉਪਦੇਸ਼ ਮੈਸੇਜ ਸੁਣ ਕੇ ਗਲਤ ਪਾਸੇ ਤੋਂ ਹਟ ਕੇ ਚੰਗੇ ਪਾਸੇ ਲੱਗ ਸਕਣ, ਤਾਂ ਜੋ ਸਾਰੇ ਸੰਸਾਰ ਨੂੰ, ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਲੋਕ ਸੁਖੀ ਸੁੱਖ ਮਿਲ ਸਕੇ ਲੋਕਾਂ ਨੂੰ, ਕਿਉਂਕਿ ਸੁੱਖ ਜਿਹੜਾ ਪਰਮੇਸ਼ਰ ਦੇ ਰਸਤੇ ਤੇ ਚੱਲ ਕੇ ਮਿਲ ਸਕਦਾ। ਗੁਰੂ ਸਾਹਿਬ ਦੇ ਭਗਤਾਂ ਦੇ, ਮਹਾਂਪੁਰਖਾਂ ਦੇ, ਰਿਸ਼ੀਆਂ ਮੁਨਿਆਂ ਦੇ, ਉਹਨਾਂ ਦੇ ਉਪਦੇਸ਼ ਮੁਤਾਬਕ ਚੱਲ ਕੇ ਹੀ ਮਿਲ ਸਕਦਾ। ਆਪ ਹੁਦਰੇਪਨ ਨਾਲ ਅਸੀਂ ਦੁੱਖ ਹੀ ਪਾ ਰਹੇ ਹਾਂ। ਇਸ ਕਰਕੇ ਇਸ ਸਮਾਗਮ ਦੀ ਇਹੋ ਹੀ ਬੇਨਤੀ ਆ ਕਿ ਸਮਾਗਮ ਵਿੱਚ ਜੋ ਪ੍ਰਚਾਰਕਾਂ ਦੁਆਰਾ ਕਿਹਾ ਜਾਂਦਾ, ਉਸ ਨੂੰ ਮੰਨਣ ਦੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਇਸ ਚੈਨਲ ਵਾਲੇ ਭੈਣ ਜੀ ਦਾ ਤੇ ਵੀਰ ਜੀ ਦਾ, ਜਿਹੜੇ ਚਲੋ ਇਹ ਸਮਾਗਮ ਦੀ ਕਵਰੇਜ ਕਰਨ ਆਏ ਆ। ਇਸ ਚੈਨਲ ਰਾਹੀਂ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਮਾਤਾ ਜੀ, ਜਿਨ੍ਹਾਂ ਦੀ ਕੁੱਖ ਤੋਂ ਗੁਰੂ ਸਾਹਿਬ ਜੀ ਨੇ ਜਨਮ ਲਿਆ, ਉਹਨਾਂ ਦੇ ਨਾਂ ਤੇ ਪੂਰੇ ਭਾਰਤ ਵਿੱਚ ਜਾਂ ਬਾਹਰ ਵੀ ਦੱਸ ਜਾਂਦਾ ਬਹੁਤ ਘੱਟ ਸਥਾਨ ਨੇ। ਸਿਵਾਏ ਕੁਝ ਇਤਿਹਾਸਕ ਸਥਾਨਾਂ ਤੋਂ ਇਲਾਵਾ ਹੋਰ ਕੋਈ ਸਥਾਨ ਮਾਤਾ ਜੀ ਦੇ ਨਾਂ ਤੇ, ਮਾਤਾ ਤ੍ਰਿਪਤਾ ਜੀ ਦੇ ਨਾਂ ਤੇ ਨਹੀਂ ਹੈ।
ਇਸ ਨਗਰ ਦੇ ਗੁਰਦੁਆਰਾ ਸਾਹਿਬ ਦਾ ਨਾਂ ਪਿੰਡ ਪੱਧਰੀ, ਜੋ ਕਿ ਵਾਘੇ ਬਾਰਡਰ ਦੇ ਨੇੜੇ ਆ, ਗੁਰਦੁਆਰਾ ਸਾਹਿਬ ਦਾ ਨਾਂ ਅੱਜ ਤੋਂ ਕੋਈ ਪੰਦਰਾਂ ਸਾਲ ਪਹਿਲਾਂ ਗਿਆਨੀ ਪਿੰਦਰਪਾਲ ਸਿੰਘ ਜੀ ਹੁਣਾਂ ਨੇ ਜੋ ਵਿਚਾਰ ਦਿੱਤਾ ਸੀ, ਉਹ ਤੋਂ ਪ੍ਰੇਰਿਤ ਹੋ ਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਮਾ ਧੰਨ ਧੰਨ ਮਾਤਾ ਤ੍ਰਿਪਤਾ ਜੀ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਗਿਆ। ਅਸੀਂ ਚੈਨਲ ਰਾਹੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਹੋਰ ਵੀ ਜਿੱਥੇ ਵੀ ਸਾਡੇ ਸਾਧ ਸੰਗਤ ਦੇ ਗੁਰਦੁਆਰੇ ਨਗਰਾਂ ਦੇ ਆ, ਸ਼ਹਿਰਾਂ ਦੇ ਵਿੱਚ ਆ, ਸੰਗਤ ਦੇ ਗੁਰਦੁਆਰਾ ਸਾਹਿਬ ਬਣੇ ਆ, ਉਹਨਾਂ ਦੇ ਨਾਂ ਆਪਣੇ ਇਤਿਹਾਸਕ ਜਿਹੜੇ ਸਾਡੇ ਰੋਲ ਮਾਡਲ ਨੇ, ਬੀਬੀਆਂ ਭੈਣਾਂ ਸਾਡੀਆਂ, ਸਾਡੀਆਂ ਮਾਤਾਵਾਂ, ਜਿਨ੍ਹਾਂ ਦਾ ਬੜਾ ਜਿਨ੍ਹਾਂ ਦੀ ਬੜੀ ਦੇਣ ਆ ਸੰਸਾਰ ਨੂੰ, ਉਹਨਾਂ ਦੇ ਨਾਂ ਤੇ ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਤਾਂ ਕਿ ਉਹਨਾਂ ਦਾ ਵੀ ਨਾਂ ਸੰਸਾਰ ਵਿੱਚ ਹੁੰਦਾ ਰਹੇ, ਯਾਦ ਰੱਖਣ ਉਹਨੂੰ ਵੀ ਵੀ ਕਿਹੜੇ ਗੁਰੂ ਸਾਹਿਬ ਨੇ, ਕਿਹੜੇ ਮਹਾਂਪੁਰਖ ਨੇ, ਕਿਸ ਅਵਤਾਰ ਨੇ, ਕਿਸ ਰਿਸ਼ੀ ਮੁਨੀ ਨੇ, ਕਿਸ ਪੈਗੰਬਰ ਨੇ, ਕਿਸ ਮਾਤਾ ਦੀ ਕੁੱਖ ਤੋਂ ਜਨਮ ਲਿਆ। ਉਹਨਾਂ ਦੇ ਨਾਂ ਜ਼ਰੂਰ ਨਾਂ ਰੱਖਣੇ ਚਾਹੀਦੇ ਆ ਗੁਰਦੁਆਰਾ ਸਾਹਿਬਾਂ ਦੇ, ਮੰਦਰਾਂ ਦੇ, ਮਸੀਤਾਂ ਦੇ, ਉਹਨਾਂ ਦੇ ਨਾਂ ਤੇ। ਇਹ ਅਸੀਂ ਬੇਨਤੀ ਕਰਦੇ ਚੱਲ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
हाँ जी सर, आपका नाम?
ਮੇਰਾ ਨਾਮ ਜੀ ਝਰਮਤ ਸਿੰਘ ਹੈ ਜੀ। ਮੈਂ ਬਤੌਰ ਆਪਣੇ ਨਗਰ ਦਾ ਸੇਵਾਦਾਰ ਸਰਪੰਚ ਹਾਂ।
सर, जो आज का समागम करवाया जा रहा है, इसके बारे में आप क्या कहना चाहते हो?
ਸਮਾਗਮ ਜੀ ਸਾਡੇ ਹਰੇਕ ਸਾਲ ਹੀ ਇੱਥੇ ਸਾਲਾਨਾ ਸਮਾਗਮ ਜਿਹੜਾ ਉਹ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਵਾ। ਇਹ ਤਕਰੀਬਨ ਇਸ ਵਾਰ ਸਤਾਰਵਾਂ ਸਾਡਾ ਸਾਲਾਨਾ ਸਮਾਗਮ ਆ, ਜੋ ਕਿ ਗੁਰੂ ਰਾਮਦਾਸ ਜੀ ਦੀ ਯਾਦ ਨੂੰ ਸਮਰਪਿਤ ਆ।
सर, इस समागम की तैयारी कितने टाइम पहले स्टार्ट की जाती है?
ਸਮਾਗਮ ਦੀਆਂ ਤਿਆਰੀਆਂ ਜੀ ਤਕਰੀਬਨ ਸਾਨੂੰ ਇੱਕ ਮਹੀਨਾ ਹੋ ਗਿਆ ਲੱਗੇ ਆ ਤੇ ਸਾਰੇ ਸੇਵਾਦਾਰ ਸਤਿਕਾਰਯੋਗ ਨੇ। ਇਹ ਸਾਡੇ ਇਹ ਸਤਿਕਾਰਯੋਗ ਪ੍ਰਧਾਨ ਸਾਹਿਬ ਨੇ, ਜੋ ਕਿ ਗੁਰਦੁਆਰਾ ਸਾਹਿਬ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੀ, ਇਹਨਾਂ ਸਾਰਿਆਂ ਦਾ ਤੇ ਸਾਰੇ ਸਾਡੇ ਨਗਰ ਦਾ ਬਹੁਤ ਸਹਿਯੋਗ ਰਹਿੰਦਾ ਵਾ, ਜਿਹਦਾ ਨਾਲ ਅਸੀਂ ਇਸ ਵੱਡੇ ਪੱਧਰ ਤੇ ਸਮਾਗਮ ਨੂੰ ਮਨਾਉਂਦੇ ਹਾਂ।
सर, ये समागम कितने दिन के लिए मनाया जाता है?
ਸਮਾਗਮ ਜੀ ਹਰੇਕ ਸਾਲ ਅਸੀਂ ਦੋ ਦਿਨ ਦਾ ਰਾਤ ਦਾ ਸਮਾਗਮ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਤੇ ਰਾਤ ਬਾਰਾਂ ਵਜੇ ਤੱਕ ਇਹ ਇਹ ਸਮਾਗਮ ਕਰਵਾਇਆ ਜਾਂਦਾ ਹੈ।
इस समागम में कितना संगत आती है और कहाँ कहाँ से संगत आती है?
ਇਸ ਸਮਾਗਮ ਤੇ ਜੀ ਸੰਗਤ ਬਹੁਤ ਦੂਰੋਂ ਵੀ ਆਉਂਦੇ ਆ, ਇੱਥੋਂ ਤੱਕ ਕਿ ਭਿੱਖੀਵਿੰਡ, ਰਮਦਾਸ, ਇੱਧਰਲੀ ਸਾਈਡ ਤੋਂ ਬਿਆਸ ਤੱਕ, ਜੰਡਿਆਲੇ ਗੁਰੂ ਤੱਕ ਵੀ ਸੰਗਤਾਂ ਇੱਥੇ ਤੱਕ ਹਾਜ਼ਰੀ ਭਰਦੀਆਂ ਨੇ। ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਇੰਨੀ ਇੰਨੀ ਦੂਰੋਂ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਸਮਾਗਮ ਵਿੱਚ ਹਾਜ਼ਰੀ ਭਰਦੇ ਨੇ।
इस समागम के अंदर कौन कौन से प्रबंध हैं जो करवाए गए हैं?
ਸਮਾਗਮ ਦੇ ਅੰਦਰ ਪ੍ਰਬੰਧ ਵੀ ਸਭ ਤੋਂ ਪਹਿਲਾਂ ਤੇ ਸਾਡੇ ਇਸ ਗਰਾਊਂਡ ਦੇ ਪ੍ਰਬੰਧ ਨੇ, ਜਿੱਥੇ ਕਿ ਖੁੱਲ੍ਹੇ ਪੰਡਾਲ ਸਜਾਏ ਜਾਂਦੇ ਨੇ ਔਰ ਪੰਡਾਲ ਦਾ ਜਿਹੜਾ ਬੜਾ ਸੁਚੱਜੇ ਢੰਗ ਨਾਲ ਸਾਡੇ ਸਾਰੇ ਵੀਰਾਂ ਵੱਲੋਂ ਜਿਸ ਤਰ੍ਹਾਂ ਸਲਾਹ ਮਸ਼ਵਰਾ ਕਰਕੇ ਤੇ ਉਹ ਪੰਡਾਲ ਦੀ ਸੇਵਾ ਜਿਹੜੀ ਉਹ ਵਧੀਆ ਤਰੀਕੇ ਨਾਲ ਤੇ ਲਾਈਟ ਦੀ, ਸਾਊਂਡ ਦੀ ਸਾਰੀ ਸੇਵਾ ਜਿਹੜੀ ਉਹ ਨਿਭਾਈ ਜਾਂਦੀ ਹੈ।
आप संगत को क्या मैसेज देना चाहते हो?
ਅਸੀਂ ਸੰਗਤ ਨੂੰ ਬਸ ਬੇਨਤੀ ਕਰਦੇ ਹਾਂ ਜੀ ਦੋਵੇਂ ਹੱਥ ਜੋੜ ਕੇ ਕਿ ਤੁਸੀਂ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਭਰੋ, ਕਿਉਂਕਿ ਇਸ ਸਮਾਗਮ ਵਿੱਚ ਵੱਡੇ ਪੱਧਰ ਤੇ ਬਹੁਤ ਹੀ ਸਾਡੇ ਮਹਾਨ ਤੇ ਸਤਿਕਾਰਯੋਗ ਜਿਹੜੇ ਬੁਲਾਰੇ ਉਹ ਪਹੁੰਚਦੇ ਨੇ, ਜਿਸ ਤਰ੍ਹਾਂ ਕਿ ਭਾਈ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਨੇ ਵੀ ਪਹੁੰਚਣਾ ਹੈ। ਢਾਡੀ ਜਥਾ ਗਿਆਨੀ ਸਤਨਾਮ ਸਿੰਘ ਜੀ ਲਾਲੂ ਘੁੰਮਣ, ਉਹ ਪਹੁੰਚ ਰਹੇ ਨੇ ਔਰ ਕਵੀਸ਼ਰੀ ਜਥਾ ਭਾਈ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ, ਉਹਨਾਂ ਨੇ ਵੀ ਪਹੁੰਚਣਾ ਆ। ਹੋਰ ਸਾਡੇ ਸਤਿਕਾਰਯੋਗ ਕਥਾਵਾਚਕ ਨੇ ਸਰਦਾਰ ਭਾਈ ਜਸਵਿੰਦਰ ਸਿੰਘ ਜੀ ਦਰਦੀ ਸਾਹਿਬ, ਉਹਨਾਂ ਨੇ ਵੀ ਪਹੁੰਚਣਾ ਵਾ। ਅਸੀਂ ਭਾਈ ਅਤੇ ਭਾਈ ਸ਼ੁਭਦੀਪ ਸਿੰਘ ਜੀ, ਜੋ ਹਜ਼ੂਰੀ ਰਾਗੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਵੀ ਇੱਥੇ ਹਾਜ਼ਰੀ ਭਰਨੀ ਹੈ। ਸਾਡੀ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਹਾਜ਼ਰੀਆਂ ਭਰ ਕੇ ਤੇ ਗੁਰੂ ਘਰ ਦਾ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।